ਇਹ ਕਹਾਣੀ ਸਮਰਾਲੇ ਕੋਲ ਪਿੰਡ ਬੌਂਦਲ ਦੀ ਹੈ। ਸਮਰਾਲਾ ਲੁਧਿਆਣੇ ਕੋਲ ਪੰਜਾਬ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ। ਉਸ ਦੇ ਨਾਲ ਚੜ੍ਹਦੇ ਵੱਲ ਪਹਿਲਾਂ ਪਿੰਡ ਬੌਂਦਲ ਹੈ। ਪਿੰਡ ਦੇ ਬਾਹਰ-ਬਾਹਰ ਲਹਿੰਦੇ ਵੱਲ ਪਿੰਡ ਦਾ ਟੋਭਾ ਹੈ। ਪੂਰੇ ਪਿੰਡ ਦੇ ਉੱਪਰ ਦੀ ਫਿਰਨੀ ਘੁੰਮਦੀ ਹੈ। ਪਿੰਡ ਦੇ ਸ਼ੁਰੂ ਵਿੱਚ ਹੀ ਜਿਹੜੀ ਵੱਡੀ ਸਾਰੀ ਹਵੇਲੀ ਹੈ, ਉਹ ਸਰਦਾਰ ਅਜਮੇਰ ਸਿੰਘ ਦੇ ਬਾਪੂ ਦੀ ਹੈ। ਧੰਨ ਕੌਰ ਅਜਮੇਰ ਸਿੰਘ ਦੀ ਘਰਵਾਲੀ ਹੈ। ਭਾਵੇਂ ਅਜਮੇਰ ਸਿੰਘ ਨੂੰ ਮਰੇ ਨੂੰ ਕਾਫੀ ਸਮਾਂ ਹੋ ਗਿਆ, ਪਰ ਫਿਰ ਵੀ ਧੰਨ ਕੌਰ ਤੇ ਉਹਨਾਂ ਦੇ ਪੁੱਤ ਜੱਸ, ਜਿਸ ਦਾ ਅਸਲ ਨਾਮ ਜਸਕੀਰਤ, ਦਾ ਗੁਜ਼ਾਰਾ ਜ਼ਮੀਨ ਤੋਂ ਅੱਜ ਤੱਕ ਹੁੰਦਾ ਆਇਆ ਹੈ। ਵਾਹਵਾ ਜ਼ਮੀਨ ਸੀ ਅਜਮੇਰ ਦੇ ਬਾਪੂ ਕੋਲ। ਅਜਮੇਰ ਦਾ ਛੋਟਾ ਭਰਾ ਵੀ ਹੈ ਸ਼ਮਸ਼ੇਰ। ਉਹਨਾਂ ਦੀ ਇੱਕ ਭੈਣ ਵੀ ਹੈ ਕਸ਼ਮੀਰੋ, ਉਹ ਪਿੰਡ ਸਿਆੜ ਵਿਆਹੀ ਹੋਈ ਹੈ। ਧੰਨ ਕੌਰ ਭਾਵੇਂ ਉਮਰ ਦੀ ਬਹੁਤੀ ਨਹੀਂ ਹੈ, ਪਰ ਅਜਮੇਰ ਦੇ ਚਲੇ ਜਾਣ ਤੋਂ ਬਾਅਦ ਜ਼ਿੰਦਗੀ ਦੇ ਹਾਲਾਤਾਂ ਨੇ ਸਮੇਂ ਤੋਂ ਪਹਿਲਾਂ ਹੀ ਉਸ ਨੂੰ ਟਾਲ ਦਿੱਤਾ ਹੈ। ਉਹ ਅਕਸਰ ਕੁਝ ਨਾ ਕੁਝ ਇਕੱਲੇ ਹੀ ਬੁੜਬੁੜਾਉਂਦੀ ਰਹਿੰਦੀ ਹੈ। ਧੰਨ ਕੌਰ ਬਹੁਤੀ ਪੜ੍ਹੀ ਲਿਖੀ ਤਾਂ ਨਹੀਂ, ਮਸਾਂ 10 ਪੜ੍ਹੀ ਹੋਈ ਹੈ, ਪਰ ਉਹ ਹੈ ਬਹੁਤ ਚੰਗੇ ਘਰ ਤੋਂ। ਸ਼ਾਮ ਦਾ ਸਮਾਂ ਹੈ, ਸਰਦੀਆਂ ਸ਼ੁਰੂ ਹੋ ਰਹੀਆਂ ਨੇ। ਦਿਨ ਕਾਫੀ ਛੋਟੇ ਹੋ ਗਏ ਨੇ। ਕਣਕ ਦੀ ਬਿਜਾਈ ਚੱਲ ਰਹੀ ਹੈ। ਚਿੜੀ ਰੌਸ਼ਨਦਾਨ ਦੇ ਟੁੱਟੇ ਹੋਏ ਸ਼ੀਸ਼ੇ ਵਿੱਚ ਅੰਦਰ ਆਈ ਹੈ। ਉਸ ਨੇ ਛੱਤ ਦੇ ਬਾਲਿਆਂ ਵਿੱਚ ਆਲ੍ਹਣਾ ਪਾਇਆ ਹੋਇਆ ਹੈ। ਜਿਵੇਂ ਹੀ ਚਿੜਾ ਚਿੜੀ ਅੰਦਰ ਆਏ, ਘਰ ਦੇ ਸੰਨਾਟੇ ਵਿੱਚ ਉਹਨਾਂ ਦੇ ਪਰਾਂ ਦੀ ਆਵਾਜ਼ ਸੁਣ ਕੇ ਧੰਨ ਕੌਰ ਬੋਲੀ, "ਅਜਮੇਰ, ਤੁਹਾਨੂੰ ਯਾਦ ਹੈ ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਆਹ ਰੌਸ਼ਨਦਾਨ ਦਾ ਸ਼ੀਸ਼ਾ ਬਦਲਾ ਦੇਵੋ, ਤਾਂ ਤੁਸੀਂ ਪੁੱਛਿਆ ਸੀ ਅਖੇ ਕੀ ਹੋ ਗਿਆ? ਮੈਂ ਦੱਸਿਆ ਸੀ ਨਾ ਤੁਹਾਨੂੰ ਕਿ ਇਹ ਚਿੜੀਆਂ ਨੇ ਬੈਠਕ ਵਿੱਚ ਡੱਕੇ ਹੀ ਡੱਕੇ ਕਰੇ ਪਏ ਨੇ, ਆਏ ਗਏ ਤੋਂ ਬੁਰੇ ਲੱਗਦੇ ਨੇ। ਤੁਸੀਂ ਹੱਸ ਕੇ ਕਿਹਾ ਸੀ, ਧੰਨ ਕੌਰ, ਇਹ ਵੀ ਤਾਂ ਰੱਬ ਦੇ ਜੀਅ ਨੇ। ਸਵੇਰੇ ਸਾਝਰੇ ਉੱਠਦੇ ਨੇ, ਉੱਠਣ ਸਾਰ ਦੁਨੀਆ ਦਾ ਭਲਾ ਮੰਗਦੇ ਨੇ, ਸਾਰਾ ਦਿਨ ਤਿਣਕਾ ਤਿਣਕਾ ਘਰ ਨੂੰ ਢੋਂਦੇ ਨੇ। ਇਹ ਤਾਂ ਘਰ ਵਿੱਚ ਬਰਕਤ ਦੀ ਨਿਸ਼ਾਨੀ ਨੇ। ਫਿਰ ਜਿਵੇਂ ਹੀ ਪਰਿਵਾਰ ਦਾ ਵਾਧਾ ਕਰਨਗੇ, ਸਾਡੇ ਘਰ ਨੂੰ ਵੀ ਭਾਗ ਲੱਗਣਗੇ। ਤੁਸੀਂ ਕਹਿੰਦੇ ਸੀ ਨਾ, ਚਿੜੀਆਂ ਦੀ ਆਤਮਾ ਤੇ ਸੋਚ ਬਹੁਤ ਪਵਿੱਤਰ ਹੁੰਦੀ ਹੈ। ਇਹ ਬੰਦਿਆਂ ਵਾਂਗ ਸਾਲ-ਸਾਲ ਦਾ ਰਾਸ਼ਨ ਜਮ੍ਹਾਂ ਨਹੀਂ ਕਰਦੀਆਂ। ਇਹ ਰਾਤ ਨੂੰ ਸੌਣ ਲੱਗਿਆਂ ਰੱਬ ਦਾ ਸ਼ੁਕਰੀਆ ਕਰਕੇ ਸੌਂਦੀਆਂ ਨੇ ਤੇ ਉਸੇ ਦੇ ਭਰੋਸੇ ਸਵੇਰੇ ਚੋਗਾ ਲੱਭਣ ਤੁਰ ਜਾਂਦੀਆਂ ਨੇ। ਤੇਰੇ ਘਰ ਵੀ ਇਹ ਰੱਬ ਦੀ ਰਜ਼ਾ ਵਿੱਚ ਆਈਆਂ ਨੇ। ਘਰ ਆਏ ਇਹਨਾਂ ਨੰਨ੍ਹੇ ਫਰਿਸ਼ਤਿਆਂ ਨੂੰ ਕਿਵੇਂ ਬੂਹੇ ਤੋਂ ਢੋ ਦਈਏ? ਕੀ ਹੋਇਆ? ਤੁਸੀਂ ਆਪੇ ਦੇਖ ਲਵੋ। ਆਪਾਂ ਨੂੰ ਇਹਨਾਂ ਚਿੜੀਆਂ ਦੀ ਵੀ ਕੋਈ ਅਸੀਸ ਨਾ ਲੱਗੀ। ਵਿਆਹ ਤੋਂ ਬਾਅਦ ਆਪਣੇ ਘਰ ਜੱਸ ਹੋਇਆ। ਅਜੇ ਤਾਂ ਆਪਾਂ ਰੱਜ ਕੇ ਖੁਸ਼ੀਆਂ ਵੀ ਨਹੀਂ ਸੀ ਮਨਾਈਆਂ। ਰੱਬ ਨੇ ਤੁਹਾਨੂੰ ਖੋਹ ਲਿਆ ਸਾਡੇ ਕੋਲੋਂ।"
ਆਪੇ ਗੱਲਾਂ ਕਰਦੀ ਦੀਆਂ ਅੱਖਾਂ ਭਰ ਆਈਆਂ ਸਨ ਧੰਨ ਕੌਰ ਦੀਆਂ। ਗੱਲਾਂ ਕਰਦੀ ਕਰਦੀ ਉਹ ਅਕਸਰ ਇਹ ਭੁੱਲ ਜਾਂਦੀ ਹੈ ਉਹ ਕੀ ਗੱਲ ਕਰ ਰਹੀ ਸੀ। ਜਿਵੇਂ ਹੀ ਉਸਨੇ ਪਾਣੀ ਪੀਤਾ, ਉਸ ਨੂੰ ਭੁੱਲ ਗਿਆ ਕਿ ਉਹ ਅਜਮੇਰ ਨਾਲ ਕੀ ਗੱਲਾਂ ਕਰ ਰਹੀ ਸੀ। ਉਹ ਹੈਰਾਨ ਹੋ ਕੇ ਬੋਲੀ, ਪਤਾ ਨਹੀਂ ਮੈਂ ਕੀ ਕਹਿ ਰਹੀ ਸੀ। ਹਾਂ, ਪਾਲਾ ਲੱਗਦਾ ਹੋਊ ਜੱਸ ਨੂੰ। ਉਸਨੇ ਜਿਵੇਂ ਹੀ ਖੇਸੀ ਕੱਢਣ ਲਈ ਪੇਟੀ ਖੋਲ੍ਹੀ, ਫਿਰ ਗੱਲੀਂ ਪੈ ਗਈ। ਜੱਸ ਪੁੱਤ, ਆਹ ਪੇਟੀ, ਸੰਦੂਕ, ਇੱਕ ਡੋਲੀ, ਦੋ ਪਲੰਘ, ਚਾਰ ਕੁਰਸੀਆਂ ਬਾਪੂ ਜੀ ਨੇ ਮੇਰੇ ਵਿਆਹ ਤੇ ਘਰੇ ਮਿਸਤਰੀ ਲਾ ਕੇ ਬਣਵਾਈਆਂ ਸੀ। ਸ਼ਹਿਰ ਜਾ ਕੇ ਸਾਗਵਾਨ ਦੀ ਲੱਕੜ ਆਪ ਚਿਰਵਾ ਕੇ ਲਿਆਏ ਸੀ। ਜਦੋਂ ਸਾਰਾ ਕੁਝ ਬਣ ਗਿਆ ਤਾਂ ਵੀ ਬਹੁਤ ਲੱਕੜ ਬਚ ਗਈ ਸੀ। ਬਾਪੂ ਜੀ ਨੇ ਇੱਕ ਚਰਖਾ ਤੇ ਛੇ ਪੀੜ੍ਹੀਆਂ, ਇੱਕ ਘੜੌਂਜੀ ਵੀ ਬਣਾ ਕੇ ਦਿੱਤੀ ਸੀ। ਪਤਾ ਨਹੀਂ ਕਿੱਥੋਂ ਸੋਨੇ ਦੀਆਂ ਬਰੰਚੀਆਂ ਲੈ ਕੇ ਆਏ ਤੇ ਚਰਖੇ ਵਿੱਚ ਲਗਵਾ ਕੇ ਦਿੱਤੀਆਂ। ਕਹਿੰਦੇ, ਇੱਕੋ ਧੀ ਹੈ, ਸਾਰੇ ਚਾਅ ਪੂਰੇ ਕਰਨੇ ਇਸੇ ਦੇ ਵਿਆਹ ਤੇ। ਕਰਮਾਂ ਵਾਲੇ ਬਾਬਲ ਨੇ ਪਤਾ ਨਹੀਂ ਕਿਹੜੀਆਂ ਰੀਝਾਂ ਨਾਲ ਆਹ ਪੇਟੀ ਬਣਵਾਈ ਸੀ, ਅੱਜ ਤੱਕ ਕਦੇ ਖਾਲੀ ਨਹੀਂ ਹੋਈ। ਜਦੋਂ ਤੇਰੇ ਪਾਪਾ ਜੀ ਪੂਰੇ ਹੋਏ ਤਾਂ ਬਹੁਤ ਦੁੱਖ ਮਨਾਇਆ ਸੀ ਬਾਪੂ ਜੀ ਨੇ। ਇੱਕੋ ਧੀ, ਉਹ ਵੀ ਵਿਧਵਾ ਹੋ ਗਈ। ਆਪੇ ਗੱਲਾਂ ਕਰਦੀ ਦਾ ਗੱਚ ਭਰ ਆਇਆ ਧੰਨ ਕੌਰ ਦਾ। ਬਸ ਇਹੋ ਦੁੱਖ ਲੈ ਗਿਆ ਉਹਨਾਂ ਨੂੰ। ਭਾਵੇਂ ਮੈਂ ਮਾਪਿਆਂ ਦੀ ਇੱਕੋ ਧੀ ਸੀ, ਪਰ ਮੇਰੇ ਵੀਰੇ ਬਹੁਤ ਸੀ। ਚਾਚੇ, ਤਾਏ, ਮਾਮੇ, ਮਾਸੜ, ਫੁੱਫੜਾਂ ਦੇ 11 ਪੁੱਤ ਸਨ ਤੇ ਇੱਕ ਚਰਨ ਸਿੰਘ ਮੇਰਾ ਧਰਮ ਦਾ ਵੀਰ। ਮੇਰੇ ਵਿਆਹ ਤੇ ਸਾਰਿਆਂ ਨੇ ਗੁਲਾਬੀ ਪੱਗਾਂ ਤੇ ਇੱਕੋ ਜਿਹੀਆਂ ਸ਼ੇਰਵਾਨੀਆਂ ਪਾਈਆਂ ਸਨ। ਬੇਬੇ ਰੋਕਦੀ ਰਹੀ ਸੀ, ਅਖੇ ਪੁੱਤ, ਇਕੱਠੇ ਨਾ ਖੜੋ, ਬਚੋ ਦੁਨੀਆ ਦੀਆਂ ਨਜ਼ਰਾਂ ਤੋਂ। ਸੁੱਖ ਨਾਲ ਸਾਰੇ ਇੱਕੋ ਜਿਹੇ ਜਵਾਨ ਸਨ। ਬਹੁਤ ਖੁਸ਼ ਹੋ ਰਹੀ ਸੀ ਉਸ ਦਿਨ ਯਾਦ ਕਰਕੇ, ਜਦੋਂ ਸਾਰੇ ਭਰਾਵਾਂ ਨੇ ਮਿਲ ਕੇ ਉਸ ਨੂੰ ਡੋਲੀ ਵਿੱਚ ਬਿਠਾਇਆ ਸੀ। ਜਿਵੇਂ ਹੀ ਧੰਨ ਕੌਰ ਨੇ ਜੱਸ ਦੇ ਖੇਸੀ ਦਿੱਤੀ, ਸਾਰੇ ਕਮਰੇ ਵਿੱਚ ਸਾਗਵਾਨ ਦੀ ਲੱਕੜੀ ਦੀ ਮਹਿਕ ਖਿੱਲਰ ਗਈ। ਪਰ ਆਹ ਕੀ, ਸੁੱਤੇ ਪਏ ਜੱਸ ਨੂੰ ਕੋਈ ਸੁਰਤ ਨਹੀਂ ਹੈ। ਭਾਵੇਂ ਅਜੇ ਉਹ 15 ਸਾਲਾਂ ਦਾ ਹੀ ਹੈ, ਪਰ ਬਹੁਤ ਨਸ਼ਾ ਕਰਦਾ ਹੈ। ਕਈਆਂ ਨੇ ਧੰਨ ਕੌਰ ਨੂੰ ਕਿਹਾ ਕਿ ਉਹ ਜੱਸ ਵੱਲ ਧਿਆਨ ਦੇਵੇ, ਪਰ ਉਹ ਮੰਨਣ ਨੂੰ ਤਿਆਰ ਨਹੀਂ ਕਿ ਉਸ ਦਾ ਪੁੱਤ ਨਸ਼ੇ ਕਰਦਾ ਹੈ। ਉਸ ਨੂੰ ਲੱਗਦਾ ਕਿ ਲਾਡ ਪਿਆਰ ਨਾਲ ਪਾਲੇ ਪੁੱਤ ਦੀ ਨੀਂਦ ਵਧ ਗਈ ਹੈ। ਜੱਸ ਪੁੱਤ, ਰੋਟੀ ਖਾ ਲੈ। ਕਿੰਨੀ ਵਾਰ ਹਿਲਾਇਆ ਪਰ ਉਹ ਨਾ ਉੱਠਿਆ। ਸ਼ਾਇਦ ਅੱਜ ਉਹ ਜ਼ਿਆਦਾ ਨਸ਼ਾ ਕਰਕੇ ਆਇਆ ਹੈ। ਪੁੱਤ ਨੇ ਰੋਟੀ ਨਾ ਖਾਧੀ ਤਾਂ ਮਾਂ ਵੀ ਬਗੈਰ ਕੁਝ ਖਾਧੇ ਹੀ ਪੈ ਗਈ। ਜਿਵੇਂ ਹੀ ਧੰਨ ਕੌਰ ਸੌਣ ਲੱਗੀ ਤਾਂ ਰੋਜ਼ ਦੀ ਤਰ੍ਹਾਂ ਰੱਬ ਨਾਲ ਸ਼ਿਕਵੇ ਸ਼ਿਕਾਇਤਾਂ ਕਰਨ ਲੱਗੀ।
ਧੰਨ ਕੌਰ ਦੇ ਹਾਲਾਤ ਕਿਤੇ ਹਮੇਸ਼ਾ ਤੋਂ ਹੀ ਰੋਹੀ ਵਾਲੇ ਥੋੜ੍ਹੀ ਸੀ। ਜਦੋਂ ਤੋਂ ਹੋਸ਼ ਸੰਭਾਲੀ ਸੀ, ਬਹਾਰਾਂ ਵਿੱਚ ਲਿਪਟੀ ਵੱਡੀ ਹੋਈ ਸੀ। ਉਸ ਨੂੰ ਉਹਨਾਂ ਦਿਨਾਂ ਨੂੰ ਯਾਦ ਕਰਨਾ, ਵਾਰ-ਵਾਰ ਯਾਦ ਕਰਨਾ ਤੇ ਖਿਆਲਾਂ ਵਿੱਚ ਉਹੀ ਜ਼ਿੰਦਗੀ ਜੀਣਾ ਬਹੁਤ ਚੰਗਾ ਲੱਗਦਾ ਸੀ। ਬਾਬਲ ਦੇ ਵਿਹੜੇ ਜੋ ਚੰਗੇ ਦਿਨ ਗੁਜ਼ਾਰੇ ਸੀ, ਉਹਨਾਂ ਨੂੰ ਯਾਦ ਕਰਕੇ ਅਕਸਰ ਅੱਖਾਂ ਭਰ ਆਉਂਦੀਆਂ ਸੀ ਧੰਨ ਕੌਰ ਦੀਆਂ। ਉਸ ਨੂੰ ਯਾਦ ਹੈ, ਉਦੋਂ ਧੰਨ ਕੌਰ 8ਵੀਂ ਵਿੱਚ ਪੜ੍ਹਦੀ ਸੀ ਤਾਂ ਇੱਕ ਦਿਨ ਸਕੂਲ ਤੋਂ ਆ ਕੇ ਉਸਨੇ ਰੋਂਦੀ ਰੋਂਦੀ ਨੇ ਕਿਹਾ ਸੀ, ਬਾਪੂ ਜੀ, ਅੱਜ ਸਵੇਰੇ ਬੇਬੇ ਜੀ ਕਹਿੰਦੀ ਸੀ ਕਿ ਹੁਣ ਤੈਨੂੰ ਸਕੂਲੋਂ ਹਟਾ ਲੈਣਾ। ਕੁੜੀਏ, ਹੁਣ ਤੂੰ ਵੱਡੀ ਹੋ ਗਈ ਹੈ, ਜਦੋਂ ਦੀਆਂ ਧੀਆਂ ਜਵਾਨ ਹੋ ਜਾਣ ਫਿਰ ਉਹ ਘਰੋਂ ਬਾਹਰ ਨਹੀਂ ਜਾਇਆ ਕਰਦੀਆਂ। ਬਾਪੂ ਜੀ ਹੱਸ ਕੇ ਬੋਲੇ ਸੀ, ਫਿਰ ਤੂੰ ਕੀ ਕਿਹਾ ਜਵਾਬ ਦਿੱਤਾ ਆਪਣੀ ਮਾਂ ਨੂੰ? ਧੰਨ ਕੌਰ ਆਪਣੇ ਹੰਝੂ ਪੂੰਝਦੀ ਬੋਲੀ ਸੀ, ਮੈਂ ਤਾਂ ਕਹਿ ਦਿੱਤਾ ਸੀ ਬੇਬੇ ਨੂੰ, ਮੈਂ ਨਾ ਤੇਰੀ ਬਾਪੂ ਜੀ ਨੂੰ ਸ਼ਿਕਾਇਤ ਲਗਾਵਾਂਗੀ। ਧੰਨ ਕੌਰ ਨੂੰ ਉਹਦੇ ਬਾਪੂ ਜੀ ਨੇ ਬਹੁਤ ਲਾਡਾਂ ਨਾਲ ਪਾਲਿਆ ਸੀ। ਧੰਨ ਕੌਰ ਨੂੰ ਕੋਈ ਐਸੀ ਗੱਲ ਯਾਦ ਨਹੀਂ ਆਉਂਦੀ ਜੋ ਬਾਪੂ ਜੀ ਨੇ ਨਾ ਮੰਨੀ ਹੋਵੇ। ਬਾਪੂ ਜੀ ਨੇ ਧੰਨ ਕੌਰ ਦੇ ਹੰਝੂ ਪੂੰਝਦਿਆਂ ਉਸ ਨੂੰ ਗੋਦੀ ਚੁੱਕ ਲਿਆ ਸੀ ਤੇ ਉਸ ਦੀ ਮਾਂ ਕੋਲ ਲੈ ਗਿਆ ਸੀ। ਲੈ ਬਈ ਧੰਨ ਕੌਰ ਦੀ ਮਾਂ, ਤੂੰ ਮੇਰੇ ਪੁੱਤ ਨੂੰ ਸਕੂਲ ਜਾਣ ਤੋਂ ਮਨਾ ਨਹੀਂ ਕਰੇਂਗੀ। ਆ ਗਈ ਬਾਪ ਦੀ ਧੀ ਜੁੰਡਲੀ, ਲਾ ਆਈ ਸ਼ਿਕਾਇਤ ਇਹ ਤੁਹਾਨੂੰ ਨਾ, ਆਪਾਂ ਕਿਹੜਾ ਇਸ ਤੋਂ ਨੌਕਰੀ ਕਰਵਾਉਣੀ ਹੈ, ਬਹੁਤ ਪੜ੍ਹ ਲਈ, ਹੁਣ ਘਰ ਦਾ ਕੰਮ ਕਾਰ ਸਿੱਖ ਲਵੇ, ਅਗਾਂਹ ਸਹੁਰੇ ਜਾ ਕੇ ਕੰਮ ਆਵੇਗਾ। ਨਹੀਂ ਤਾਂ ਇਸਦੀ ਸੱਸ ਨੇ ਕਿਹਾ ਕਰਨਾ, ਮਾਂ ਨੇ ਕੁਝ ਸਿਖਾ ਕੇ ਨਹੀਂ ਭੇਜੀ। ਮਾਂ ਥੋੜ੍ਹੀ ਗੁੱਸੇ ਵਿੱਚ ਬੋਲੀ ਸੀ। ਧੰਨ ਕੌਰ ਦੀ ਮਾਂ, ਕਿਸੇ ਸ਼ਹਿਜ਼ਾਦੇ ਨਾਲ ਵਿਆਹੂੰਗਾ ਮੈਂ ਆਪਣੀ ਧੀ, ਜਿੱਥੇ ਕਿੰਨੇ ਕਿੰਨੇ ਨੌਕਰ ਚਾਕਰ ਹੋਣਗੇ ਮੇਰੇ ਪੁੱਤ ਕੋਲ। ਇਹ ਕਾਹਤੋਂ ਕਰੇਗੀ ਕੰਮ? ਰਾਜ ਕਰੂ ਮੇਰਾ ਪੁੱਤ ਸਹੁਰੇ ਜਾ ਕੇ ਰਾਜ। ਨਹੀਂ ਤਾਂ ਦੋ ਨੌਕਰ ਪੱਕੇ ਭੇਜ ਦੂੰ ਦਾਜ ਵਿੱਚ, ਮੈਂ ਦਿਆ ਕਰੂੰ ਉਹਨਾਂ ਦੀ ਤਨਖਾਹ। ਬਾਪੂ ਜੀ ਧੰਨ ਕੌਰ ਦੀ ਗੱਲ ਤੇ ਪਿਆਰ ਕਰਦੇ ਬੋਲੇ ਸੀ, ਤੁਹਾਡੇ ਲਾਡ ਪਿਆਰ ਨੇ ਵਿਗਾੜ ਦੇਣਾ ਕੁੜੀ ਨੂੰ, ਧੀਆਂ ਨੂੰ ਐਨੀ ਖੁੱਲ੍ਹ ਨਹੀਂ ਦੇਈਦੀ। ਮਾਂ ਬਾਪੂ ਜੀ ਨੂੰ ਸਮਝਾਉਂਦੀ ਬੋਲੀ ਸੀ। ਧੰਨ ਕੌਰ ਦੀ ਮਾਂ, ਵੱਡਿਆਂ ਘਰਾਂ ਦੇ ਪੁੱਤ ਵਿਗੜੇ ਹੀ ਹੁੰਦੇ ਨੇ। ਖਬਰਦਾਰ ਜੇ ਮੇਰੇ ਪੁੱਤ ਨੂੰ ਕੁੜੀ ਕਿਹਾ, ਇਹ ਤਾਂ ਮੇਰਾ ਪੁੱਤ ਹੈ। ਬਾਪੂ ਜੀ ਘੁੱਟ ਕੇ ਜੱਫੀ ਵਿੱਚ ਲੈਂਦੇ ਬੋਲੇ ਸੀ। ਧੰਨ ਕੌਰ ਨੂੰ ਯਾਦ ਹੈ, ਮਾਂ ਦੀਆਂ ਗੱਲਾਂ ਸੁਣ ਕੇ ਉਹ ਬੋਲੀ ਸੀ, ਬਾਪੂ ਜੀ, ਮੈਂ ਵਿਆਹ ਨਹੀਂ ਕਰਵਾਉਣਾ, ਵਿਆਹ ਤੋਂ ਬਾਅਦ ਫਿਰ ਮੈਨੂੰ ਸਹੁਰੇ ਜਾਣਾ ਪੈਣਾ। ਮੈਂ ਨਾ ਤੁਹਾਡੇ ਬਗੈਰ ਕਿਵੇਂ ਜਿੰਦਾ ਰਹੂੰਗੀ? ਮੈਂ ਨਾ ਸਾਰੀ ਉਮਰ ਤੁਹਾਡੇ ਕੋਲ ਹੀ ਰਹਾਂਗੀ। ਧੰਨ ਕੌਰ ਦੀ ਗੱਲ ਸੁਣ ਕੇ ਬਾਪੂ ਜੀ ਗੱਚ ਭਰ ਆਇਆ ਸੀ। ਉਹਨਾਂ ਨੇ ਆਪਣੇ ਹੰਝੂ ਰੋਕਦਿਆਂ ਨੇ ਕਿਹਾ ਸੀ, ਨਾ ਮੈਂ ਤੈਨੂੰ ਵਿਆਹ ਕੇ ਘਰੋਂ ਥੋੜ੍ਹੀ ਤੋਰਨਾ, ਆਪਾਂ ਤਾਂ ਘਰ ਜਵਾਈ ਲੱਭ ਲੈਣਾ, ਫਿਰ ਤੂੰ ਆਪਣੇ ਬਾਪੂ ਜੀ ਕੋਲ ਹੀ ਰਹੀਂ ਪੁੱਤ। ਧੰਨ ਕੌਰ ਤੋਂ ਚੋਰੀ ਚੋਰੀ ਬਾਪੂ ਜੀ ਨੇ ਹੰਝੂ ਪੂੰਝੇ ਸੀ।
ਧੰਨ ਕੌਰ ਆਪਣੇ ਮੰਜੇ ਤੇ ਪਈ ਗੱਲਾਂ ਯਾਦ ਕਰਕੇ ਹੁਬਕੀ ਹੁਬਕੀ ਰੋ ਰਹੀ ਸੀ। ਬਾਪੂ ਜੀ, ਤੁਸੀਂ ਵੀ ਚਲੇ ਗਏ, ਮੈਂ ਬਹੁਤ ਹੀ ਇਕੱਲੀ ਹੋ ਗਈ ਹਾਂ ਬਾਪੂ ਜੀ। ਬਾਪੂ ਜੀ, ਮੇਰਾ ਜਿਉਣਾ ਨੂੰ ਜੀ ਨਹੀਂ ਕਰਦਾ ਬਾਪੂ ਜੀ, ਮੈਨੂੰ ਵੀ ਲੈ ਜਾਓ ਆਪਣੇ ਕੋਲ ਬਾਪੂ ਜੀ। ਰੋਂਦੀ ਰੋਂਦੀ ਨੂੰ ਭੁੱਲ ਗਿਆ ਪਹਿਲਾਂ ਉਹ ਪਈ ਕੀ ਗੱਲਾਂ ਕਰਦੀ ਪਈ ਸੀ। ਫਿਰ ਉਸ ਨੂੰ ਯਾਦ ਆਇਆ ਜਦੋਂ ਉਸ ਨੇ ਬਾਪੂ ਜੀ ਉਸ ਲਈ ਰਿਸ਼ਤਾ ਲੱਭਦੇ ਸੀ ਤਾਂ ਉਹ ਸਾਰੇ ਰਿਸ਼ਤੇਦਾਰੀ ਵਿੱਚ ਪਿੰਡ ਆਲਮਗੀਰ ਵਿਆਹ ਗਏ ਸੀ। ਬਾਪੂ ਜੀ ਨੇ ਉਸਦੇ ਪਸੰਦ ਦੇ ਸਾਰੇ ਸੂਟ ਲੈ ਕੇ ਦਿੱਤੇ ਸੀ। ਨਵੇਂ ਸੂਟ ਵਿੱਚ ਉਹ ਬਹੁਤ ਸੋਹਣੀ ਲੱਗਦੀ ਸੀ। ਮਾਂ ਨੇ ਕੋਲ ਬੈਠ ਕੇ ਨਜ਼ਰ ਉਤਾਰੀ ਸੀ। ਜਦੋਂ ਉਹ ਵਿਆਹ ਵਿੱਚ ਪਹੁੰਚੇ ਤਾਂ ਕੁਝ ਦੇਰ ਬਾਅਦ ਉੱਥੇ ਅਜਮੇਰ ਵੀ ਆ ਗਿਆ ਸੀ। ਜਦੋਂ ਧੰਨ ਕੌਰ ਨੇ ਅਜਮੇਰ ਨੂੰ ਦੇਖੀ ਤਾਂ ਉਹਦੀ ਪਹਿਲੀ ਦੇਖੀ ਉਹਦੇ ਕਾਲਜੇ ਵਿੱਚ ਰੁੱਗ ਭਰ ਕੇ ਲੈ ਗਈ ਸੀ। ਉੱਚਾ ਲੰਮਾ ਸੋਹਣਾ ਸੁਨੱਖਾ ਗੱਭਰੂ ਸਾਰਿਆਂ ਤੋਂ ਬਾਕੀ ਨਜ਼ਰ ਆਉਂਦਾ ਸੀ। ਧੰਨ ਕੌਰ ਦਾ ਚਿੱਤ ਕਰਦਾ ਸੀ ਕਿ ਕਦੋਂ ਭੱਜ ਕੇ ਉਸ ਨੂੰ ਬੁਲਾ ਲਵੇ। ਸ਼ਾਇਦ ਪਹਿਲੀ ਨਜ਼ਰ ਵਿੱਚ ਹੀ ਪਿਆਰ ਹੋ ਗਿਆ ਸੀ ਉਸ ਨੂੰ। ਤਰਲੋ ਮੱਛੀ ਹੋਈ ਉਹ ਗੱਲ ਕਰੇ ਵੀ ਤਾਂ ਕਿਸ ਨਾਲ? ਅਜਮੇਰ ਉਸ ਵੱਲ ਤੱਕਦਾ ਵੀ ਨਹੀਂ ਸੀ। ਉਹ ਤਾਂ ਆਪਣੇ ਦੋਸਤਾਂ ਵਿੱਚ ਮਸਤ ਬੈਠਾ ਸੀ। ਉਸ ਨੂੰ ਕੀ ਪਤਾ ਸੀ ਕਿ ਉਸ ਕਰਕੇ ਮਹਿਫਲ ਵਿੱਚ ਕਿਸੇ ਦੀ ਜਾਨ ਤੇ ਬਣ ਆਈ ਹੈ। ਫਿਰ ਉਸਨੇ ਹੌਸਲਾ ਕਰਕੇ ਵਿਆਹ ਵਾਲੀ ਕੁੜੀ ਰਾਣੋ ਨੂੰ ਪੁੱਛਿਆ ਸੀ, ਭੈਣ, ਇੱਕ ਗੱਲ ਪੁੱਛਾਂ? ਹਾਂ ਹਾਂ, ਪੁੱਛ ਧੰਨ ਕੌਰ, ਰਾਣੋ ਨੇ ਕਿਹਾ। ਭੈਣ, ਉਹ ਸੰਦੂਰੀ ਪੱਗ ਵਾਲਾ ਮੁੰਡਾ ਕੌਣ ਆ? ਧੰਨ ਕੌਰ ਨੇ ਸੰਗਦੀ ਸੰਗਦੀ ਨੇ ਪੁੱਛਿਆ ਸੀ। ਉਹ ਨਾ ਅਜਮੇਰ ਵੀਰ ਬੌਂਦਲ ਪਿੰਡ ਤੋਂ ਆ, ਵੀਰ ਦਾ ਦੋਸਤ ਹੈ, ਉਸ ਨਾਲ ਪੜ੍ਹਦਾ ਏ। ਨਾ ਕੀ ਹੋਇਆ? ਰਾਣੋ ਨੇ ਹੱਸਦੀ ਨੇ ਪੁੱਛਿਆ। ਨਾ ਕੁਝ ਨਹੀਂ, ਕਹਿ ਕੇ ਧੰਨ ਕੌਰ ਜਿਵੇਂ ਹੀ ਉੱਠੀ, ਰਾਣੋ ਨੇ ਉਸਦਾ ਹੱਥ ਫੜ ਲਿਆ। ਮਸਲਾ ਕੋਈ ਹੋਰ ਲੱਗਦਾ, ਰਾਣੋ ਹੱਸ ਕੇ ਬੋਲੀ। ਨਹੀਂ ਭੈਣ, ਮੈਂ ਤਾਂ ਐਵੇਂ ਹੀ ਪੁੱਛ ਲਿਆ ਸੀ, ਧੰਨ ਕੌਰ ਗੱਲ ਲੁਕਾਉਂਦੀ ਬੋਲੀ। ਚੰਗਾ ਫਿਰ ਰਹਿਣ ਦਿੰਦੇ ਆ, ਜੇ ਕੋਈ ਗੱਲ ਨਹੀਂ। ਵੈਸੇ ਅਜਮੇਰ ਦੀ ਭੈਣ ਦਾ ਰਿਸ਼ਤਾ ਵੀ ਮੇਰੇ ਬਾਪੂ ਜੀ ਨੇ ਕਰਵਾਇਆ ਹੈ। ਜੇ ਕੋਈ ਗੱਲ ਹੈ ਤਾਂ ਦੱਸ, ਬਾਪੂ ਜੀ ਨੂੰ ਕਹਿ ਕੇ ਤੇਰਾ ਰਿਸ਼ਤਾ ਵੀ ਕਰਵਾ ਦਿੰਦੀ ਹਾਂ, ਰਾਣੋ ਧੰਨ ਕੌਰ ਦੀ ਗੱਲ ਤੇ ਚੁੰਡੀ ਭਰਦੀ ਬੋਲੀ। ਧੰਨ ਕੌਰ ਨੂੰ ਲੱਗਿਆ ਜਿਵੇਂ ਅਜਮੇਰ ਉਹੀ ਸ਼ਹਿਜ਼ਾਦਾ ਹੈ ਬਾਪੂ ਜੀ ਜੋ ਉਸ ਲਈ ਲੱਭ ਰਹੇ ਹਨ। ਪਤਾ ਨਹੀਂ ਉਹ ਵੀ ਮੈਨੂੰ ਪਸੰਦ ਕਰੂ ਕਿ ਨਹੀਂ, ਧੰਨ ਕੌਰ ਨੇ ਕਾਹਲੀ ਜ਼ਾਹਰ ਕਰਦੀ ਬੋਲੀ। ਲੈ, ਇਹ ਵੀ ਕੋਈ ਗੱਲ ਹੈ? ਮੈਂ ਅਜਮੇਰ ਵੀਰ ਨੂੰ ਬੁਲਾ ਕੇ ਪੁੱਛ ਲੈਂਦੀ ਹਾਂ ਵੀ ਆਹ ਸਾਡੀ ਕਮਲੀ ਸਿੱਧਰੀ ਜਿਹੀ ਉਸ ਨੂੰ ਪਸੰਦ ਹੈ ਕਿ ਨਹੀਂ, ਰਾਣੋ ਹੱਸ ਕੇ ਟਿੱਚਰ ਕਰਦੀ ਬੋਲੀ। ਜਦੋਂ ਰਾਣੋ ਨੇ ਅਜਮੇਰ ਨਾਲ ਧੰਨ ਕੌਰ ਦੀ ਗੱਲ ਕੀਤੀ, ਅਜਮੇਰ ਨੇ ਅੱਖ ਭਰ ਕੇ ਉਸ ਵੱਲ ਤੱਕਿਆ ਤਾਂ ਧੰਨ ਕੌਰ ਨੇ ਆਪਣੇ ਆਪ ਨੂੰ ਚੁੰਨੀ ਵਿੱਚ ਲੁਕਾ ਲਿਆ ਸੀ। ਉਹਦੇ ਦਿਲ ਦੀ ਧੜਕਣ ਉਹਦੇ ਵੱਸ ਤੋਂ ਬਾਹਰ ਹੋਈ ਪਈ ਸੀ। ਮੰਜੇ ਵਿੱਚ ਪਈ ਦਾ ਦਿਲ ਅੱਜ ਵੀ ਉਸੇ ਤਰ੍ਹਾਂ ਧੜਕ ਰਿਹਾ ਸੀ। ਉਹ ਅਜਮੇਰ ਨੂੰ ਰਾਤ ਦੇ ਹਨੇਰੇ ਵਿੱਚ ਲੱਭ ਰਹੀ ਸੀ। ਰੱਬਾ, ਤੂੰ ਕੀ ਕੀਤਾ ਰੱਬਾ?
ਸ਼ੁਰੂ ਹੋ ਗਿਆ ਸਨ ਰੱਬ ਨਾਲ ਗਿਲੇ ਸ਼ਿਕਵੇ। ਫਿਰ ਉਸ ਨੂੰ ਯਾਦ ਆਇਆ ਜਦੋਂ ਰਾਣੋ ਤੇ ਉਸ ਦਾ ਘਰ ਵਾਲਾ ਅਜਮੇਰ ਦਾ ਰਿਸ਼ਤਾ ਲੈ ਕੇ ਉਹਨਾਂ ਦੇ ਘਰ ਆਈ ਤੇ ਬਾਪੂ ਜੀ ਨੇ ਹਾਂ ਕਰ ਦਿੱਤੀ ਸੀ, ਤਾਂ ਉਸ ਤੇ ਕਿਵੇਂ ਬਹਾਰ ਆਈ ਸੀ, ਕਿਵੇਂ ਖੁਸ਼ੀ ਵਿੱਚ ਖੀਵਾ ਹੋਈ ਤੇ ਹੋਰ ਵੀ ਨਿਖਾਰ ਗਿਆ ਸੀ। ਜਦੋਂ ਉਸਦੇ ਸ਼ਗਨਾਂ ਦੀ ਮਹਿੰਦੀ ਲੱਗੀ ਸੀ ਤਾਂ ਦਾਦੀ ਨੇ ਉਹਨੂੰ ਅੱਠਵੀਂ ਵਾਲੀ ਗੱਲ ਯਾਦ ਕਰਵਾਈ ਕਿ ਕਿਵੇਂ ਉਸਨੇ ਛੋਟੀ ਹੁੰਦੀ ਨੇ ਕਿਹਾ ਸੀ, ਬਾਪੂ ਜੀ ਮੈਂ ਨਹੀਂ ਵਿਆਹ ਕਰਵਾਉਣਾ, ਤਾਂ ਉਹ ਹੱਸਦੀ ਹੱਸਦੀ ਰੋ ਪਈ ਸੀ। ਬਾਪੂ ਵਾਲੇ ਮੋਹ ਤੇ ਕਿਤੇ ਨਾ ਕਿਤੇ ਅਜਮੇਰ ਦਾ ਪਿਆਰ ਹਾਵੀ ਹੋ ਗਿਆ ਸੀ। ਵਕਤ ਵਕਤ ਦੀ ਗੱਲ ਹੈ। ਰਾਤ ਆਪੇ ਗੱਲਾਂ ਕਰਦੀ ਕਰਦੀ ਧੰਨ ਕੌਰ ਦੀ ਕਦੋਂ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਹੀਂ ਲੱਗਾ। ਜੱਸ ਦਾ ਨਸ਼ਾ ਟੁੱਟਿਆ ਤਾਂ ਉਸਨੇ ਉੱਠ ਕੇ ਪਾਣੀ ਪੀਤਾ ਤੇ ਫੇਰ ਪੈ ਗਿਆ। ਚਿੜੀ ਵੀ ਉੱਠ ਕੇ ਆਲ੍ਹਣੇ ਤੋਂ ਬਾਹਰ ਆਈ, ਬਿੱਠ ਕਰਕੇ ਫੇਰ ਆਲ੍ਹਣੇ ਵਿੱਚ ਵੜ ਗਈ। ਸ਼ਾਇਦ ਅਜੇ ਸਵੇਰਾ ਨਹੀਂ ਹੋਇਆ। ਧੰਨ ਕੌਰ ਚਿੜੀ ਨੂੰ ਦੇਖ ਕੇ ਸੋਚ ਰਹੀ ਹੈ, ਪਰਮਾਤਮਾ ਨੇ ਪਖੇਰੂਆਂ ਨੂੰ ਵੀ ਅਕਲ ਬਖਸ਼ੀ ਹੈ। ਇਹ ਕੀ ਧੰਨ ਕੌਰ ਦੀ ਨੀਂਦ ਕਿੰਨੀ ਘਟ ਗਈ ਹੈ। ਉਹ ਤਾਂ ਬਿਸਤਰੇ ਵਿੱਚ ਪਈ ਫੇਰ ਜਾਗ ਰਹੀ ਹੈ। ਜਦੋਂ ਚਿੜੀ ਆਲ੍ਹਣੇ ਵਿੱਚ ਅੰਦਰ ਗਈ ਤਾਂ ਦੂਸਰੀ ਚਿੜੀ ਨੇ ਉਸ ਨੂੰ ਆਪਣੇ ਖੰਭਾਂ ਵਿੱਚ ਸਮਾ ਲਿਆ ਹੈ। ਉਸ ਨੂੰ ਇਹ ਦੇਖ ਕੇ ਅਜਮੇਰ ਦੀ ਬਾਂਹ ਦਾ ਸਰ੍ਹਾਣਾ ਯਾਦ ਆਇਆ। ਅਜਮੇਰ ਦੇ ਕਲਾਵੇ ਵਿੱਚ ਕਿੰਨਾ ਨਿੱਘ ਸੀ। ਜੰਨਤ ਸਨ ਉਹ ਬਾਹਾਂ। ਧੰਨ ਕੌਰ ਦਾ ਸਾਰਾ ਥਕੇਵਾਂ ਲਹਿ ਜਾਂਦਾ ਸੀ ਅਜਮੇਰ ਦੇ ਗਲ ਲੱਗ ਕੇ। ਧੰਨ ਕੌਰ ਨੇ ਉੱਠ ਕੇ ਜੱਸ ਦੀ ਖੇਸੀ ਠੀਕ ਕੀਤੀ ਤੇ ਫੇਰ ਪੈ ਗਈ। ਸ਼ਾਇਦ ਉਹ ਫੇਰ ਭੁੱਲ ਗਈ ਉਹ ਕੀ ਗੱਲਾਂ ਕਰ ਰਹੀ ਸੀ। ਫਿਰ ਉਸਨੂੰ ਯਾਦ ਆਇਆ ਜਦੋਂ ਸ਼ਗਨਾਂ ਤੋਂ ਬਾਅਦ ਉਸ ਦਾ ਵਿਆਹ ਰੱਖਿਆ ਸੀ ਤਾਂ ਬਾਪੂ ਜੀ ਤੇ ਵੀਰੇ ਕਿਵੇਂ ਚਾਵਾਂ ਨਾਲ ਉਹਦੇ ਦਾਜ ਦਾ ਸਮਾਨ ਬਣਾਉਂਦੇ ਫਿਰਦੇ ਸੀ। ਬਾਪੂ ਜੀ ਨੇ ਤਾਂ ਘਰੇ ਹੀ ਖੱਡੀ ਲਗਵਾ ਦਿੱਤੀ ਸੀ, ਦਰੀਆਂ ਖੇਸੀਆਂ ਬਣਵਾਈਆਂ ਸਨ। ਬੇਬੇ ਦੇ ਕਹਿਣ ਤੇ ਰੇਸ਼ਮੀ ਨਾਲੇ ਵੀ ਬਣਵਾ ਕੇ ਦਿੱਤੇ ਸਨ। ਫਿਰ ਕਰੋਸ਼ੀਏ ਨਾਲ ਕਿੰਨਾ ਕੁਝ ਬਣਵਾ ਕੇ ਦਿੱਤਾ ਸੀ। ਉਸ ਨੂੰ ਯਾਦ ਆਇਆ ਜਦੋਂ ਇੱਕ ਦਿਨ ਉਹ ਸਾਝਰੇ ਪੈ ਗਈ ਸੀ, ਅਜੇ ਉਹ ਅੱਧ ਸੁੱਤੀ ਜਿਹੀ ਤਾਂ ਬਾਪੂ ਜੀ ਉਹਦੇ ਕਮਰੇ ਵਿੱਚ ਆਏ ਸੀ। ਜਦੋਂ ਬਾਪੂ ਜੀ ਕਮਰੇ ਵਿੱਚ ਆਏ ਤਾਂ ਉਹਨਾਂ ਦੀ ਪੈਰਾਂ ਦੀ ਆਵਾਜ਼ ਤੋਂ ਹੀ ਸਮਝ ਗਈ ਸੀ ਕਿ ਬਾਪੂ ਜੀ ਆਏ ਨੇ। ਬਾਪੂ ਜੀ ਨੇ ਉਸ ਨੂੰ ਸੁੱਤੀ ਪਈ ਨੂੰ ਬਹੁਤ ਪਿਆਰ ਕੀਤਾ ਸੀ। ਬਾਪੂ ਜੀ ਬੇਬੇ ਜੀ ਨੂੰ ਕਹਿਣ ਲੱਗੇ, ਦੇਖ ਲੈ ਧੰਨ ਕੌਰ ਦੀ ਮਾਂ, ਆਹ ਧੀਆਂ ਕਿੰਨੀ ਜਲਦੀ ਵੱਡੀਆਂ ਹੋ ਜਾਂਦੀਆਂ ਨੇ। ਅਜੇ ਕੱਲ੍ਹ ਦੀ ਗੱਲ ਹੈ ਕਿ ਇਸ ਲਈ ਪੰਘੂੜਾ ਖਰੀਦ ਕੇ ਲਿਆਂਦਾ ਸੀ। ਬਾਪੂ ਜੀ ਦੀਆਂ ਗੱਲਾਂ ਕਰਦਿਆਂ ਦੀ ਆਵਾਜ਼ ਭਾਰੀ ਹੋ ਗਈ ਸੀ। ਬੇਬੇ ਵੀ ਉੱਠ ਕੇ ਉਹਨਾਂ ਕੋਲ ਆ ਗਈ ਸੀ। ਫਿਰ ਬਾਪੂ ਜੀ ਅੱਗੇ ਗੱਲ ਕਰਦੇ ਬੋਲੇ ਸੀ, ਮੇਰਾ ਵੱਸ ਚੱਲਦਾ ਮੈਂ ਆਪਣੇ ਜਿਗਰ ਦੇ ਟੋਟੇ ਨੂੰ ਕਦੇ ਨਾ ਤੋਰਦਾ, ਪਰ ਦੁਨੀਆ ਦਾ ਦਸਤੂਰ ਦੇਖ ਲਓ, ਮੈਂ ਇਸ ਨੂੰ ਬੇਗਾਨੀ ਕਰਨ ਲਈ ਆਪੇ ਸਮਾਨ ਜੋੜਦਾ ਫਿਰਦਾ। ਸ਼ਾਇਦ ਮਾਂ ਨੇ ਵੀ ਅੱਖਾਂ ਭਰ ਲਈਆਂ ਸਨ। ਉਹ ਬੋਲੀ ਸੀ, ਮਨ ਦੁਖੀ ਨਾ ਕਰੋ, ਧੀਆਂ ਆਪਣੇ ਘਰ ਜਾਂਦੀਆਂ ਹੀ ਸੋਹਣੀਆਂ ਲੱਗਦੀਆਂ ਨੇ। ਧੰਨ ਕੌਰ ਦੇ ਬਾਪੂ, ਨਾ ਰੋਵੋ ਨਾ, ਜੇ ਧੰਨ ਕੌਰ ਉੱਠ ਖੜੀ ਤਾਂ ਬੁਲਾਉਣੀ ਔਖੀ ਹੋ ਜਾਊ।
ਮਾਂ ਨੂੰ ਕੀ ਪਤਾ ਸੀ ਮੈਂ ਵੀ ਪਈ ਹੰਝੂਆਂ ਨਾਲ ਭਿੱਜ ਗਈ ਸੀ। ਮੈਂ ਵੀ ਇਸੇ ਕਰਕੇ ਨਹੀਂ ਸੀ ਉੱਠੀ ਕਿ ਬਾਪੂ ਜੀ ਦਾ ਦਿਲ ਬਹੁਤ ਛੋਟਾ ਸੀ। ਜੇ ਮੈਂ ਉੱਠ ਖੜ੍ਹਦੀ ਤਾਂ ਉਹਨਾਂ ਫਿਰ ਬਹੁਤ ਰੋਣਾ ਸੀ। ਸਾਰੀ ਮਠਿਆਈ ਬਾਪੂ ਜੀ ਨੇ ਘਰੇ ਦੇਸੀ ਘਿਓ ਵਿੱਚ ਬਣਵਾਈਆਂ ਸਨ। ਮੈਨੂੰ ਬਾਲੂਸ਼ਾਹੀਆਂ ਬਹੁਤ ਪਸੰਦ ਸਨ। ਬਾਪੂ ਜੀ ਨੇ ਹਲਵਾਈ ਨੂੰ ਕਿਹਾ ਸੀ, ਸਭ ਤੋਂ ਪਹਿਲਾਂ ਮੇਰੇ ਪੁੱਤ ਲਈ ਬਾਲੂਸ਼ਾਹੀਆਂ ਕੱਢ ਦੇ। 4 ਦਿਨ ਗਿੱਧਾ ਪੈਣਾ, ਮੇਰਾ ਪੁੱਤ ਆਪਣੀਆਂ ਸਹੇਲੀਆਂ ਨਾਲ ਖਾ ਲਿਆ ਕਰੂ। ਫਿਰ ਮੇਰੇ ਸਕੂਲ ਦੀਆਂ ਤੇ ਪਿੰਡ ਦੀਆਂ ਸਹੇਲੀਆਂ ਨੇ ਰੋਜ਼ ਸ਼ਾਮ ਨੂੰ ਆ ਜਾਣਾ, ਖੂਬ ਗਿੱਧਾ ਪਾਉਣਾ। ਉਸ ਨੂੰ ਯਾਦ ਹੈ, ਉਹ ਗਿੱਧੇ ਵਿੱਚ ਨੱਚਦੀ ਇੱਕ ਬੋਲੀ ਰੋਜ਼ ਪਾਉਂਦੀ ਹੁੰਦੀ ਸੀ। ਲੰਮੇ ਲੰਮੇ ਤੰਦ ਵੇ ਮੈਂ ਤੱਕਲੇ ਤੇ ਪਾਉਣੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਵੇ ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਵੇ ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ। ਫਿਰ ਘਰੇ ਮਹਾਰਾਜ ਲੈ ਕੇ ਆਉਂਦੇ ਸੀ। ਦਾਦੀ ਨੇ ਪਾਠ ਰੱਖਣ ਤੋਂ ਬਾਅਦ ਬਾਪੂ ਜੀ ਨੂੰ ਕਿਹਾ ਸੀ, ਪੁੱਤ ਵਧਾਈਆਂ ਤੈਨੂੰ, ਅੱਜ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ, ਘਰੇ ਮਹਾਰਾਜ ਨੇ ਪੈਰ ਪਾਏ ਨੇ, ਤੁਸੀਂ ਨਾ ਭਾਈ ਅੱਜ ਧੰਨ ਕੌਰ ਦੇ ਸਹੁਰਿਆਂ ਨੂੰ ਨਿਉਂਦਾ ਭੇਜ ਦੇਵੋ। ਫਿਰ ਸਭ ਤੋਂ ਵੱਡੇ ਵੀਰ ਨੂੰ ਚਿੱਠੀ ਦੇ ਕੇ ਸ਼ਗਨਾਂ ਨਾਲ ਤੋਰਿਆ ਸੀ। ਸ਼ਾਮ ਨੂੰ ਵੀਰ ਹੱਥ ਸਹੁਰਿਆਂ ਤੋਂ ਮਹਿੰਦੀ ਆਈ ਸੀ। ਰਾਤ ਨੂੰ ਘੁਲ ਕੇ ਜਦੋਂ ਲਾਈ ਤਾਂ ਕੁੜੀਆਂ ਨੇ ਸ਼ਗਨਾਂ ਦੇ ਗੀਤ ਗਾਏ ਸੀ। ਮਹਿੰਦੀ ਵੇ ਮਹਿੰਦੀ ਤੇਰੇ ਰੰਗਲਿਆਂ ਬਾਗਾਂ ਦੀ ਮਹਿੰਦੀ। ਅਖੀਰ ਸ਼ਗਨਾਂ ਦੇ ਦਿਨ ਬਿੰਦੇ ਝੱਟ ਹੀ ਲੰਘ ਗਏ ਸੀ। ਅਜਮੇਰ ਸਜ ਧਜ ਕੇ, ਪੱਗ ਤੇ ਸਿਹਰਾ ਲਾ ਕੇ, ਕਲਗੀ ਸਜਾ ਕੇ, ਹੱਥ ਵਿੱਚ ਕਿਰਪਾਨ ਫੜ ਕੇ ਉਹਨਾਂ ਦੇ ਦਰ ਤੇ ਬਰਾਤ ਲੈ ਕੇ ਆਇਆ ਸੀ। ਧੰਨ ਕੌਰ ਜਦੋਂ ਵਿਆਹ ਕੇ ਡੋਲੀ ਵਿੱਚ ਬੈਠਣ ਲੱਗੀ ਤਾਂ ਬਾਪੂ ਜੀ ਨਾਲ ਗਲ ਲੱਗ ਕੇ ਬਹੁਤ ਰੋਈ ਸੀ। ਉਹਨਾਂ ਨੇ ਕਿਹਾ ਸੀ, ਜਾ ਧੀਏ ਆਪਣੇ ਘਰ ਜਾ, ਸਦਾ ਸੁਖੀ ਵਸੇ ਪੁੱਤ, ਮੇਰੀਆਂ ਖੁਸ਼ੀਆਂ ਵੀ ਰੱਬ ਤੈਨੂੰ ਦੇ ਦੇਵੇ। ਦਾਦੀ ਨੇ ਮਸਾਂ ਬਾਪੂ ਜੀ ਦੇ ਕਲਾਵੇ ਵਿੱਚੋਂ ਵੱਖ ਕੀਤਾ ਸੀ ਧੰਨ ਕੌਰ ਨੂੰ। ਰੋ ਰਹੀ ਹੈ ਧੰਨ ਕੌਰ। ਬਾਪੂ ਜੀ, ਬਾਪੂ ਜੀ ਸੋਚਦਿਆਂ ਸੋਚਦਿਆਂ ਸਵੇਰਾ ਹੋ ਗਿਆ। ਕੋਈ ਚਾਅ ਜਿਹਾ ਨਹੀਂ ਹੈ ਉੱਠਣ ਦਾ। ਜੱਸ ਉੱਠਿਆ ਹੈ ਤੇ ਉਸਨੇ ਚਾਹ ਮੰਗੀ ਹੈ। ਧੰਨ ਕੌਰ ਨੇ ਹੱਥ ਮੂੰਹ ਧੋ ਕੇ ਚਾਹ ਵਾਲੀ ਪਤੀਲੀ ਚੜ੍ਹਾਈ ਹੈ। ਸਾਰੀ ਰਾਤ ਉਹ ਕੀ ਗੱਲਾਂ ਕਰਦੀ ਰਹੀ, ਉਸ ਨੂੰ ਕੁਝ ਯਾਦ ਨਹੀਂ। ਬਸ ਇੰਨਾ ਯਾਦ ਹੈ ਕਿ ਇੱਕ ਹੋਰ ਰਾਤ ਉਸਨੇ ਮਸਾਂ ਲੰਘਾਈ ਹੈ। ਜਦੋਂ ਧੰਨ ਕੌਰ ਵਿਆਹ ਕੇ ਸਹੁਰੇ ਆਈ ਸੀ ਤਾਂ ਸਾਰੇ ਪਿੰਡ ਵਿੱਚ ਧੰਨ ਕੌਰ ਧੰਨ ਕੌਰ ਹੋ ਗਈ ਸੀ। ਬਹੁਤੇ ਫੱਬਦੇ ਸੀ ਅਜਮੇਰ ਤੇ ਧੰਨ ਕੌਰ ਦੋਵੇਂ ਨਾਲ ਨਾਲ ਖੜ੍ਹੇ। ਹੱਸੂ ਹੱਸੂ ਕਰਦਿਆਂ ਨੂੰ ਦੇਖ ਕੇ ਭੁੱਖ ਲਹਿੰਦੀ ਸੀ। ਪਿਆਰ ਦੀਆਂ ਪੀਂਘਾਂ ਝੂਟਦਿਆਂ ਨੂੰ ਕੋਈ ਖ਼ਬਰ ਨਹੀਂ ਸੀ ਦੁਨੀਆ ਕਿੱਥੇ ਵਸਦੀ ਹੈ। ਫੇਰ ਧੰਨ ਕੌਰ ਨੂੰ ਯਾਦ ਆਇਆ, ਜਦੋਂ ਉਹ ਵਿਆਹ ਕੇ ਆਈ ਸੀ ਤਾਂ ਅਜਮੇਰ ਹੁਣਾਂ ਦਾ ਬਹੁਤ ਬਹੁਤਾ ਘਰ ਕੱਚਾ ਹੀ ਸੀ। ਅਜਮੇਰ ਨੇ ਮਜ਼ਾਕ ਕਰਦੇ ਨੇ ਇੱਕ ਦਿਨ ਕਿਹਾ ਸੀ, "ਬਿੱਲੋ, ਲੈ ਬਹੁਤ ਹੋ ਗਏ ਚੋਚਲੇ-ਮੋਚਲੇ, ਤੂੰ ਨਾ ਹੁਣ ਆਪਣੀ ਸੱਸ ਨਾਲ ਲੱਗ ਕੇ ਗੋਹਾ-ਕੂੜਾ ਕਰਵਾ ਲਿਆ ਕਰ, ਕੰਧਾਂ ਕੋਠੇ ਲਿਪ ਲਿਆ ਕਰ, ਮੈਂ ਵੀ ਖੇਤਾਂ ਨੂੰ ਜਾਇਆ ਕਰੂੰ, ਨਹੀਂ ਤਾਂ ਘਰਦਿਆਂ ਨੇ ਕਹਿਣਾ, ਵਹਿੜਾ ਤਾਂ ਵਿਆਹ ਕਰਵਾ ਕੇ ਨਿਕੰਮਾ ਹੋ ਗਿਆ, ਤੀਵੀਂ ਦੀ ਕੁੱਛੜ ਵਿੱਚੋਂ ਹੀ ਨਹੀਂ ਨਿਕਲਦਾ।" ਇਹ ਗੱਲ ਸੁਣ ਕੇ ਘਬਰਾ ਗਈ ਸੀ ਧੰਨ ਕੌਰ। ਉਸਨੇ ਆਪਣੇ ਪਿਓਕੇ ਤਾਂ ਕਦੇ ਧਾਰਾਂ ਨਹੀਂ ਸਨ ਕੱਢੀਆਂ। ਗੋਹਾ-ਕੂੜਾ! ਉਸਨੇ ਹੈਰਾਨ ਹੋ ਕੇ ਘਬਰਾਈ ਹੋਈ ਨੇ ਕਿਹਾ ਸੀ, "ਹੈਂ, ਗੋਹਾ-ਕੂੜਾ? ਮੇਰੀ ਨਾ ਜੁੱਤੀ ਕਰਦੀ ਆ ਗੋਹਾ-ਕੂੜਾ। ਆਪਣੀ ਬੇਬੇ ਨੂੰ ਕਹਿ, ਆਪੇ ਲਿਪ ਲਿਆ ਕਰੇ, ਚਾਹ ਪਾਣੀ ਪਿਲਾ ਦਿਆ ਕਰੂੰ ਮੈਂ ਤੇਰੀ ਮਾਂ ਨੂੰ ਲਿਪਦੀ ਨੂੰ।" ਜਵਾਬ ਸੁਣ ਕੇ ਅਜਮੇਰ ਦਾ ਹਾਸਾ ਨਿਕਲ ਗਿਆ ਸੀ ਤਾਂ ਧੰਨ ਕੌਰ ਨੂੰ ਸਮਝ ਆਈ ਕਿ ਉਹ ਤਾਂ ਮਜ਼ਾਕ ਕਰਦਾ ਸੀ। ਧੰਨ ਕੌਰ ਨੇ ਰੁੱਸਦੀ ਨੇ ਕਿਹਾ ਸੀ, "ਜਾਓ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਕਿਹੋ ਜਿਹੇ ਮਜ਼ਾਕ ਕਰਦੇ ਰਹਿੰਦੇ ਹੋ ਤੁਸੀਂ।" ਅਜਮੇਰ ਜੱਫੀ ਵਿੱਚ ਲੈ ਕੇ ਧੰਨ ਕੌਰ ਨੂੰ ਬੋਲਿਆ ਸੀ, "ਤੈਨੂੰ ਤਾਂ ਮੈਂ ਰਾਣੀਆਂ ਵਾਂਗੂ ਰੱਖੂੰ ਬਿੱਲੋ, ਤੂੰ ਤਾਂ ਐਵੇਂ ਹੀ ਮਾੜੀ ਜਿਹੀ ਗੱਲ ਤੇ ਗੋਤਾ ਖਾ ਜਾਂਦੀ ਏਂ।" ਸੱਚੀਂ ਰਾਣੀਆਂ ਵਾਂਗੂ ਹੀ ਰੱਖਿਆ ਸੀ ਅਜਮੇਰ ਨੇ। ਜਦੋਂ ਵੀ ਸ਼ਹਿਰ ਜਾਣਾ, ਕੁਝ ਨਾ ਕੁਝ ਜ਼ਰੂਰ ਲੈ ਕੇ ਆਉਣਾ ਧੰਨ ਕੌਰ ਲਈ। ਗਰਮਾ-ਗਰਮ ਜਲੇਬੀਆਂ ਆਪ ਕੋਲ ਖੜ੍ਹ ਕੇ ਕਢਵਾ ਕੇ ਲਿਆਉਣੀਆਂ ਕਰਨੀਆਂ। ਫਿਰ ਭੋਰ-ਭੋਰ ਕੇ ਦੁੱਧ ਵਿੱਚ ਡੁਬੋ-ਡੁਬੋ ਕੇ ਆਪ ਖਿਲਾਇਆ ਕਰਨੀਆਂ। ਕਿੰਨੇ ਚੰਗੇ ਸੀ ਉਹ ਦਿਨ, ਪਿਆਰ ਵਿੱਚ ਭਿੱਜਿਆਂ ਨੂੰ ਨਾ ਦਿਨ ਦੀ ਖ਼ਬਰ ਸੀ, ਨਾ ਰਾਤ ਦੀ। ਧੰਨ ਕੌਰ ਨੂੰ ਅਕਸਰ ਲੱਗਦਾ, ਅਜਮੇਰ ਕਿਤੋਂ ਨਾ ਕਿਤੋਂ ਇੱਕ ਦਿਨ ਜ਼ਰੂਰ ਮੁੜ ਆਉਣਗੇ ਤੇ ਫਿਰ ਉਹੀ ਰੰਗ-ਬਰੰਗ ਖੁਸ਼ੀਆਂ ਭਰੇ ਦਿਨ ਮੁੜ ਆਉਣਗੇ। ਉਹ ਕੀ ਗੱਲਾਂ ਕਰ ਰਹੀ ਸੀ? ਚਾਹ ਬਣਾਉਂਦੀ-ਬਣਾਉਂਦੀ ਭੁੱਲ ਗਈ। ਸ਼ਾਇਦ ਉਹ ਤੀਆਂ ਦੀਆਂ ਗੱਲਾਂ ਕਰ ਰਹੀ ਸੀ। ਹਾਂ ਹਾਂ, ਉਹ ਤੀਆਂ। ਵਿਆਹ ਤੋਂ ਕੁਝ ਕੁ ਮਹੀਨਿਆਂ ਬਾਅਦ ਸਾਉਣ ਆ ਗਿਆ ਸੀ। ਧੰਨ ਕੌਰ ਦਾ ਚਾਚੇ ਦਾ ਮੁੰਡਾ, ਵੱਡਾ ਮੁੰਡਾ ਉਸਨੂੰ ਲੈਣ ਆਇਆ ਸੀ। ਨਾਲ ਉਸਦੇ ਉਸਦਾ ਧਰਮ ਦਾ ਵੀਰ ਵੀ ਆਇਆ ਸੀ। ਉਹ ਨਾ ਉਹਨਾਂ ਦੇ ਪਿੰਡ ਦੇ ਮੁਸਲਮਾਨਾਂ ਦਾ ਮੁੰਡਾ ਸੀ। ਅਸਲ ਨਾਮ ਤਾਂ ਉਸਦਾ ਮੁਹੰਮਦ ਰਫ਼ੀ ਸੀ, ਪਰ ਧੰਨ ਕੌਰ ਪਿਆਰ ਵਿੱਚ ਉਸਨੂੰ ਚਰਨ ਸਿੰਘ ਕਹਿੰਦੀ ਸੀ। ਜਦੋਂ ਦੀ ਧੰਨ ਕੌਰ ਨੇ ਹੋਸ਼ ਸੰਭਾਲੀ ਸੀ ਤਾਂ ਉਹ ਰੱਖੜੀਆਂ 'ਤੇ ਓਨੀ ਦੇਰ ਕਿਸੇ ਨੂੰ ਰੱਖੜੀ ਨਹੀਂ ਸੀ ਬੰਨ੍ਹਦੀ, ਜਿੰਨੀ ਦੇਰ ਰਫ਼ੀ ਨਹੀਂ ਸੀ ਆਉਂਦਾ ਰੱਖੜੀ ਬੰਨ੍ਹਾਉਣ ਲਈ। ਰਫ਼ੀ ਵੀ ਆਪਣੀਆਂ ਭੈਣਾਂ ਵਾਂਗੂ ਬਹੁਤ ਮੋਹ ਕਰਦਾ ਸੀ ਧੰਨ ਕੌਰ ਦਾ। "ਲੈ ਬਿੱਲੋ, ਇਹ ਤਾਂ ਹੁਣੇ ਤੈਨੂੰ ਲੈਣ ਆ ਗਏ। ਆਹ ਕੀ, ਸਾਉਣ ਵਿੱਚ ਪੇਕੇ ਜਾਣ ਦਾ ਰਿਵਾਜ ਪਤਾ ਨਹੀਂ ਕਿਸ ਕੰਜਰ ਨੇ ਬਣਾਇਆ ਸੀ। ਆਹ ਤੇਰਾ ਵੀਰ ਨਾ ਮੈਨੂੰ ਪਿਓ ਵਰਗਾ ਲੱਗਦਾ," ਤਰਲੋ ਮੱਛੀ ਹੋਇਆ ਅਜਮੇਰ ਬੋਲਿਆ ਸੀ। "ਜਾਣਾ ਤਾਂ ਪੈਣਾ," ਧੰਨ ਕੌਰ ਨੇ ਮੁਸਕੜੀ ਹਾਸਾ ਹੱਸਦੀ ਨੇ ਕਿਹਾ ਸੀ। ਧੰਨ ਕੌਰ ਨੂੰ ਉਹਦੀ ਸੱਸ ਤੇ ਨਣਦ ਨੇ ਸਾਰੇ ਵਿਵਹਾਰ ਕਰਕੇ ਤੋਰਿਆ ਸੀ। ਅਜਮੇਰ ਦਾ ਮੂੰਹ ਦੇਖਣ ਵਾਲਾ ਸੀ। ਬਾਪੂ ਜੀ ਤੇ ਬੇਬੇ ਜੀ ਦਰਾਂ ਵਿੱਚ ਖੜ੍ਹੇ ਇੰਤਜ਼ਾਰ ਕਰ ਰਹੇ ਸੀ। ਬਹੁਤ ਖੁਸ਼ ਹੋਈ ਸੀ ਉਹ ਆਪਣੇ ਪਿਓਕੇ ਆ ਕੇ, ਪਿੰਡ ਆ ਕੇ। ਧੰਨ ਕੌਰ ਪੂਰੀ ਰਾਤ ਉਹਨਾਂ ਕੋਲ ਆਪਣੇ ਸਹੁਰੇ ਪਰਿਵਾਰ ਦੀਆਂ ਸਿਫ਼ਤਾਂ ਕਰਦੀ ਰਹੀ ਸੀ। "ਦਿਓਰ ਤਾਂ ਮੇਰਾ ਜਮਾਂ ਖੰਡ ਦਾ ਖੇਡਣਾ ਵਾ, ਸਾਰਾ ਦਿਨ ਮੇਰੇ ਕੋਲ ਹੀ ਬੈਠਾ ਰਹਿੰਦਾ।
ਮੇਰੀ ਨਣਦ ਤਾਂ ਮੈਨੂੰ ਕੁਝ ਨਹੀਂ ਕਰਨ ਦਿੰਦੀ, ਕਹਿੰਦੀ ਭਾਬੀ 1.25 ਸਾਲ ਤੋਂ ਨਾ ਕੁਝ ਨਹੀਂ ਕਰਨਾ। ਸੱਸ ਤਾਂ ਮੇਰੀ ਬਹੁਤ ਚੰਗੀ ਆ, ਕਦੇ ਤੇਰੀ ਯਾਦ ਨਹੀਂ ਆਉਣ ਦਿੱਤੀ ਮਾਂ। ਹਾਂ, ਬਸ ਤੁਹਾਡਾ ਜਵਾਈ ਹੀ ਝੱਡੂ ਜਿਹਾ ਹੈ। ਹਾ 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 ਹਾ। ਬਾਪੂ ਜੀ ਨੇ ਵੀਰਿਆਂ ਨੂੰ ਕਹਿ ਕੇ ਖੇਤ ਵਾਲੇ ਪਿੱਪਲ 'ਤੇ ਪੀਂਘ ਪਵਾ ਦਿੱਤੀ ਸੀ ਤੇ ਪਿੱਪਲ ਦੇ ਥੱਲੇ ਸਾਫ਼ ਸਫਾਈ ਕਰਵਾ ਦਿੱਤੀ ਸੀ। ਜਦੋਂ ਉਹ ਕੁੜੀਆਂ ਨਾਲ ਤੀਆਂ ਮਨਾਉਣ ਜਾਣ ਲੱਗੀ ਤਾਂ ਦਾਦੀ ਨੇ ਰੋਕ ਲਿਆ ਸੀ, "ਧੀਏ, ਐਵੇਂ ਨਾ ਬਹੁਤੇ ਦੜੰਗੇ ਮਾਰੀਂ, ਪੀਂਘ ਵੀ ਬਹੁਤੀ ਨਾ ਚੜ੍ਹਾਈਂ ਪੁੱਤ, ਇਹਨਾਂ ਦਿਨਾਂ ਵਿੱਚ ਨਾ ਬੋਚ-ਬੋਚ ਪੈਰ ਰੱਖੀਦੇ।" ਦਾਦੀ ਦੀ ਗੱਲ ਸੁਣ ਕੇ ਧੰਨ ਕੌਰ ਦਾ ਤਾਂ ਹਾਸਾ ਹੀ ਨਹੀਂ ਰੁਕ ਰਿਹਾ ਸੀ। ਉਹ ਦਾਦੀ ਦੀ ਵੱਖੀ 'ਤੇ ਚੁੰਡੀ ਭਰਦੀ ਬੋਲੀ ਸੀ, "ਦਾਦੀ, ਤੂੰ ਨਾ ਜਿਹੜੇ ਲੱਡੂ ਗਿਣਦੀ ਆਂ ਨਾ, ਉਹ ਅਜੇ ਪੱਕੇ ਨਹੀਂ।" ਹਾ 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 ਹਾ। ਖੂਬ ਰੌਣਕਾਂ ਲੱਗੀਆਂ ਸੀ ਤੀਆਂ ਵਿੱਚ। ਅਜੇ ਤਾਂ ਸਾਉਣ ਮੁੱਕਿਆ ਵੀ ਨਹੀਂ ਸੀ, ਅਜਮੇਰ ਲੈਣ ਆ ਗਿਆ ਸੀ ਧੰਨ ਕੌਰ ਨੂੰ। ਧੰਨ ਕੌਰ ਨੇ ਅਜਮੇਰ ਨੂੰ ਕਿਹਾ ਸੀ, "ਜਾਂਦਾ ਈ ਤੇਰਾ ਨਾਲ ਸਾਡਾ ਪੋਲਾ ਈ ਓਏ।" ਅਜਮੇਰ ਨੇ ਸੋਚਿਆ ਸ਼ਾਇਦ ਉਹ ਸੱਚੀਂ ਨਹੀਂ ਜਾਣਾ ਚਾਹੁੰਦੀ। "ਕੀ ਹੋ ਗਿਆ ਧੰਨ ਕੌਰ?" "ਹਾ ਹਾ ਹਾ, ਮਜ਼ਾਕ ਸਿਰਫ਼ ਤੁਹਾਨੂੰ ਹੀ ਆਉਂਦੇ, ਅਸੀਂ ਵੀ ਕਰ ਲਈਦੇ ਨੇ। ਦੇਖ ਤਾਂ ਕੀ ਹਾਲ ਹੋ ਗਿਆ ਮੇਰੇ ਆਸ਼ਕ ਦਾ।" ਅੱਖਾਂ ਦੇ ਕੋਏ ਹੰਝੂਆਂ ਨਾਲ ਭਰੇ ਹੋਏ ਨੇ ਧੰਨ ਕੌਰ ਦੇ। ਇਹ ਯਾਦਾਂ ਤਾਂ ਉਸ ਨੂੰ ਭੁੱਲਦੀਆਂ ਹੀ ਨਹੀਂ ਤੇ ਨਾ ਹੀ ਉਹ ਭੁੱਲਣਾ ਚਾਹੁੰਦੀ ਹੈ। ਧੰਨ ਕੌਰ ਦਾ ਦਿਓਰ ਸ਼ਮਸ਼ੇਰ ਬਹੁਤ ਚਾਅ ਕਰਦਾ ਸੀ ਭਾਬੀ ਦਾ। ਉਹ ਸਾਰਾ ਦਿਨ ਉਸ ਨਾਲ ਕੋਈ ਨਾ ਕੋਈ ਸ਼ਰਾਰਤ ਕਰੀ ਰੱਖਦਾ ਸੀ। ਕਾਲਜ ਜਾਂਦਾ ਸੀ ਪੜ੍ਹਨ ਲਈ। ਉਸ ਨਾਲ ਕੋਈ ਕੁੜੀ ਪੜ੍ਹਦੀ ਸੀ, ਉਹ ਉਸ ਨੂੰ ਬਹੁਤ ਪਸੰਦ ਕਰਦਾ ਸੀ। ਆਪਣੀ ਭਾਬੀ ਕੋਲ ਅਕਸਰ ਉਸ ਦੀਆਂ ਸਿਫ਼ਤਾਂ ਕਰਦਾ ਰਹਿੰਦਾ ਸੀ। "ਭਾਬੀ, ਹਰਦੀਪ ਬਹੁਤ ਸੋਹਣੀ ਹੈ, ਪਰ ਤੇਰੇ ਪੈਰ ਵਰਗੀ ਵੀ ਨਹੀਂ।" ਸ਼ਮਸ਼ੇਰ ਬੋਲਿਆ ਸੀ। "ਦਿਉਰਾ, ਆਹ ਚਾਪਲੂਸੀ ਨਾ ਕਰ, ਕੰਮ ਦੱਸ ਕੰਮ। ਤੇਰੇ ਵੀਰ ਨੂੰ ਕਹਿ ਕੇ ਤੇਰਾ ਰਿਸ਼ਤਾ ਕਰਵਾ ਦਿੰਦੀ ਹਾਂ।" ਧੰਨ ਕੌਰ ਹੱਸ ਕੇ ਬੋਲੀ ਸੀ। "ਨਾ ਭਾਬੀ, ਬਾਈ ਨੂੰ ਨਾ ਦੱਸ ਦੇਈਂ, ਮਾਰੂਗਾ ਵੀਰ ਮੈਨੂੰ।" ਸ਼ਮਸ਼ੇਰ ਨੇ ਤਰਲਾ ਕੱਢਦੇ ਨੇ ਕਿਹਾ ਸੀ। "ਅਜੇ ਤਾਂ ਮੈਂ ਕਦੇ ਉਸ ਨਾਲ ਵਿਆਹ ਦੀ ਗੱਲ ਨਹੀਂ ਕੀਤੀ, ਪਤਾ ਨਹੀਂ।" ਸ਼ਮਸ਼ੇਰ ਬੋਲਿਆ। ਧੰਨ ਕੌਰ ਨੇ ਆਪਣੀ ਉਂਗਲ ਵਿੱਚੋਂ ਚਾਂਦੀ ਦਾ ਛੱਲਾ ਲਾਹ ਕੇ ਦਿੱਤਾ ਤੇ ਕਿਹਾ ਸੀ, "ਜਾ ਦਿਉਰਾ, ਆਹ ਛੱਲਾ ਦੇ ਕੇ ਪੁੱਛ, ਵਿਆਹ ਕਰਵਾਉਂਦੀ ਐ ਤੇਰੇ ਨਾਲ। ਪਹਿਲਾਂ ਹੀ ਦੱਸ ਦੇਵੀਂ, ਵੱਡੀ ਭਾਬੀ ਦੇ ਰੋਹਬ ਥੱਲੇ ਰਹਿਣਾ ਪਊ। ਤੇਰੇ ਵੀਰੇ ਨੂੰ ਕਹਿ ਕੇ ਤੇਰਾ ਰਿਸ਼ਤਾ ਮੈਂ ਆਪੇ ਕਰਵਾ ਦਿਊਂ।" 2 ਕੁ ਸਾਲਾਂ ਵਿੱਚ ਹੀ ਨਣਦ ਦਾ ਵਿਆਹ ਹੋ ਗਿਆ ਸੀ। ਸ਼ਮਸ਼ੇਰ ਦਾ ਰਿਸ਼ਤਾ ਪੱਕਾ ਹੋ ਗਿਆ ਸੀ ਹਰਦੀਪ ਨਾਲ। ਧੰਨ ਕੌਰ ਘਰੇ ਵੀ ਪੁੱਤ ਹੋਇਆ ਸੀ, ਨਾਮ ਰੱਖਿਆ ਸੀ ਜਸਕੀਰਤ। ਪਿੰਡ ਵਿੱਚ ਪਹਿਲਾ ਟਰੈਕਟਰ ਲੈ ਕੇ ਆਏ ਸੀ ਅਜਮੇਰ ਹੋਰੀਂ। ਕੱਚੇ ਕੋਠੇ ਢਾਹ ਕੇ ਪੱਕੀ ਹਵੇਲੀ ਪਾ ਲਈ ਸੀ। ਘਰ ਭਰਿਆ ਭਰਿਆ ਸੀ, ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸੀ। ਸੱਸ ਤਾਂ ਹਮੇਸ਼ਾ ਇਹੋ ਕਹਿੰਦੀ ਰਹਿੰਦੀ ਸੀ, "ਬਹੁਤ ਕਰਮਾਂ ਵਾਲਾ ਪੈੜਾ ਮੇਰੀ ਨੂੰਹ ਦਾ, ਧੰਨ ਕੌਰ ਦਾ। ਸਾਡੀ ਤਾਂ ਤਕਦੀਰ ਬਦਲ ਗਈ ਜਿੱਦਣ ਦੀ ਆਈ ਐ।" ਮੱਥਾ ਹੀ ਚੁੰਮਦੀ ਰਹਿੰਦੀ ਸੀ ਧੰਨ ਕੌਰ ਦਾ।
ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਇੱਕ ਪਰਿਵਾਰਕ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਕਰਨਾ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ।